ਆਪਣੀ ਜ਼ਿੰਦਗੀ ਦੀ ਘੜੀ ਕਿਹੜੀ ਇਹੋ ਜਿਹੀ ਆ ਕਿ ਜਦੋਂ ਆਪਾਂ ਨੂੰ ਕੰਮ ਕਰਨਾ ਸ਼ੁਰੂ ਕਰ ਦੇਣਾ ਚਾਹੀਦਾ ਹੈ, ਜਿਹਦੇ ਨਾਲ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਾਮਯਾਬੀ ਹਾਸਿਲ ਕਰ ਸਕੀਏ, ਅਤੇ ਕਿਹੜੀ ਉਮਰ ਬਿਲਕੁਲ ਸਹੀ ਹੈ। ਅੱਜ ਆਪਾਂ ਜਾਣਦੇ ਹਾਂ ਇਹ 2 ਮਿੰਟਾਂ ਦੀ ਕਹਾਣੀ ਦੁਆਰਾ। ਜ਼ਿੰਦਗੀ 'ਚ ਕੁਝ ਬਣਨਾ ਹੈ ਤਾਂ ਸੁਣ ਕੇ ਪੂਰੀ ਜ਼ਰੂਰ ਜਾਇਓ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਬੱਚਾ ਰਹਿੰਦਾ ਸੀ ਜਿਸ ਦਾ ਨਾਮ ਸੁਰਜੀਤ ਸੀ। ਸੁਰਜੀਤ ਦੀ ਮਾਂ ਪੂਰੀ ਤਰ੍ਹਾਂ ਖੁਸ਼ ਸੀ ਕਿਉਂਕਿ ਉਸ ਦਾ ਬੱਚਾ ਸਿੱਖਣ ਵਿੱਚ ਤੇਜ਼ ਅਤੇ ਖੂਬ ਮਿਹਨਤ ਕਰਦਾ ਸੀ। ਪਰ ਉਸ ਦੀ ਮਾਂ ਨੂੰ ਇੱਕ ਚਿੰਤਾ ਸੀ ਕਿ ਉਸ ਦੀ ਉਮਰ ਬਹੁਤ ਹੀ ਘੱਟ ਹੈ ਅਤੇ ਉਹ ਫਿਕਰ ਕਰਦੀ ਸੀ ਕਿ ਜਿਵੇਂ-ਜਿਵੇਂ ਉਮਰ ਵਧੇਗੀ, ਉਹ ਹੌਲੀ-ਹੌਲੀ ਆਪਣੀ ਜ਼ਿੰਦਗੀ 'ਚ ਅੱਗੇ ਵਧੇਗਾ। ਇੱਕ ਦਿਨ ਸੁਰਜੀਤ ਦੀ ਮਾਂ ਨੇ ਇੱਕ ਬੁੱਢੀ ਭਾਬੀ ਨਾਲ ਗੱਲ ਕੀਤੀ। ਭਾਬੀ ਨੇ ਉਸ ਨੂੰ ਸਮਝਾਇਆ, ਬਚਪਨ ਵਿੱਚ ਹੀ ਜੇ ਤੂੰ ਆਪਣੀ ਮਿਹਨਤ ਅਤੇ ਦਿਲ ਦੀ ਖੁਸ਼ੀ ਨਾਲ ਕੰਮ ਕਰਦਾ ਹੈ ਤਾਂ ਤੂੰ ਹਰ ਰੁਕਾਵਟ ਨੂੰ ਪਾਰ ਕਰ ਸਕਦਾ ਹੈ। ਉਮਰਾਂ ਤਾਂ ਕੁਛ ਵੀ ਨਹੀਂ ਹੁੰਦੀਆਂ, ਕਿਉਂਕਿ ਜੋ ਦਿਲ ਸੱਚਾ ਅਤੇ ਇਰਾਦਾ ਜ਼ੋਰਦਾਰ ਹੁੰਦਾ ਹੈ, ਉਹ ਜਦੋਂ ਚਾਹੇ ਉਹ ਆਪਣੀ ਕਾਮਯਾਬੀ ਨੂੰ ਪ੍ਰਾਪਤ ਕਰ ਸਕਦਾ ਹੈ। ਉਮਰਾਂ ਛੋਟੀਆਂ ਵੱਡੀਆਂ ਨਹੀਂ ਹੁੰਦੀਆਂ, ਬਸ ਕੰਮ ਕਰਨ ਦਾ ਜਜ਼ਬਾ ਅਤੇ ਹੌਸਲਾ ਹੋਣਾ ਚਾਹੀਦਾ ਹੈ। ਆਪਾਂ ਨੇ ਇਹ ਨਹੀਂ ਦੇਖਣਾ ਕਿ ਆਪਣੀ ਉਮਰ ਕਿਹੜੀ ਹੈ, ਬਸ ਇਹ ਦੇਖਣਾ ਕਿ ਆਪਣੀ ਹੋਸ਼ ਸੰਭਾਲਦਿਆਂ ਤੋਂ ਜੋ ਆਪਾਂ ਮਿਹਨਤ ਕਰ ਸਕਦੇ ਹਾਂ, ਉਹ ਕਰਨੀ ਚਾਹੀਦੀ ਹੈ। ਬੰਦੇ ਦੀ ਉਮਰ ਕਦੇ ਨਹੀਂ ਨਿਕਲਦੀ, ਜੋ ਬੰਦਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਬੰਦਾ ਸਿੱਖਦਾ ਹੀ ਰਹਿੰਦਾ ਹੈ। ਇਸ ਕਰਕੇ ਕੰਮ ਦੀ ਵੀ ਕੋਈ ਉਮਰ ਨਹੀਂ ਹੁੰਦੀ, ਆਪਾਂ ਜਿਹੜੀ ਮਰਜ਼ੀ ਉਮਰ ਵਿੱਚ ਕੰਮ ਸ਼ੁਰੂ ਕਰ ਸਕਦੇ ਹਾਂ। ਅਤੇ ਸੁਰਜੀਤ ਦੀ ਮਾਂ ਨੇ ਭਾਬੀ ਦੀ ਗੱਲ ਨੂੰ ਧਿਆਨ ਨਾਲ ਸੁਣਿਆ ਅਤੇ ਆਪਣੇ ਬੱਚੇ ਨੂੰ ਹੌਸਲਾ ਦਿੱਤਾ। ਸੁਰਜੀਤ ਨੇ ਆਪਣੀ ਮਿਹਨਤ ਜਾਰੀ ਰੱਖੀ ਅਤੇ ਇੱਕ ਦਿਨ ਉਹ ਸਾਰੇ ਪਿੰਡ ਦਾ ਨਾਮ ਰੋਸ਼ਨ ਕਰਨ ਵਿੱਚ ਕਾਮਯਾਬ ਹੋ ਗਿਆ। ਇਸ ਕਹਾਣੀ ਤੋਂ ਆਪਾਂ ਸਿੱਖਿਆ ਹੈ ਕਿ ਉਮਰ ਨਾਲੋਂ ਜ਼ਿਆਦਾ ਜ਼ਰੂਰੀ ਹੈ ਕਿ ਸਾਡੇ ਵਿੱਚ ਕਿੰਨਾ ਜੋਸ਼ ਅਤੇ ਮਨੋਬਲ ਹੈ। ਜੇ ਕਿਸੇ ਵਿਅਕਤੀ ਵਿੱਚ ਸੱਚੀ ਖੁਸ਼ੀ ਅਤੇ ਮਿਹਨਤ ਹੈ ਤਾਂ ਉਹ ਕਿਸੇ ਵੀ ਉਮਰ ਵਿੱਚ ਆਪਣੀ ਮੰਜ਼ਿਲ ਤੱਕ ਪਹੁੰਚ ਸਕਦਾ ਹੈ। ਤਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਨੂੰ ਵੀ ਪਤਾ ਲੱਗੇ ਇਸ ਕਹਾਣੀ ਦੁਆਰਾ ਤੁਸੀਂ ਕੀ ਸਿੱਖਿਆ। ਆਪਣੀ ਰਾਏ ਕਮੈਂਟ ਬਾਕਸ ਵਿੱਚ ਦੱਸ ਕੇ ਜਾਇਓ।